ਵੈਸੇ ਗੱਲ ਆ ਇੱਕ।
ਸਿੱਧਾ ਸਪਸ਼ਟ ਕਿਉਂ ਨਹੀਂ ਕਹਿੰਦੇ ਕੌਣ ਪੈਸੇ ਦਿੰਦਾ, ਕਿਹਨੂੰ ਦਿੱਤੇ ਗਏ ਨੇ, ਕਿਹਨੇ ਖਰਚ
ਮੈਂ ਕੋਈ ਵਿਚੋਲਾ ਵਿੱਚ? ਮੈਂ ਗਿਣ ਕੇ ਦਿੰਨਾ। ਲੋਕੀ ਦੱਸਦੇ ਕਿ ਪੈਸੇ ਦੀ ਖੇਡ ਹੈ।
ਜਿਹੜੀ HansrajHans ਦੇ ਵੀਡੀਓ ਚੱਲਣ ਡਈ ਆ, ਉਹ ਕਿਸਾਨ ਜਿਹੜੇ ਨੇਤਾ ਆ ਚਾਹੇ ਜੋ ਵੀ ਆ, ਉਹਦੇ ਗਲ ਪੈਣ ਡਏ ਆ। ਇੱਕ ਗੱਲ ਆ ਵੀ HansrajHans ਤੇ BJP ਦਾ, ਉਹ ਤੇ ਸ਼ਰੇਆਮ ਸਿਆਸੀ ਬੰਦਾ ਆ, ਤੇ ਤੁਸੀਂ ਚਾਈਨਾ ਤੋਂ ਚੱਲ ਰਹੇ ਜੇ, ਤੁਸੀਂ ਕੋਰੀਆ ਤੋਂ ਸਪੋਰਟ ਲੈ ਕੇ ਮੋਰਚਾ ਲਾਇਆ। ਸਪੋਰਟ ਦਾ ਭਾਵ ਮੇਰਾ ਇਹ ਆ ਵੀ 2005 ਤੋਂ ਇਹ ਕਾਨੂੰਨ ਆ, ਇਹ ਜਿਨ੍ਹਾਂ ਦਾ ਤੁਸੀਂ ਸੰਘਰਸ਼ ਲੋਕਾਂ ਨੂੰ ਵਿਖਾ ਰਹੇ ਜੇ, ਉਦੋਂ ਦਾ ਨਹੀਂ ਇਹ ਮੋਰਚਾ ਲੱਗਾ ਕਿ ਉਦੋਂ ਮੋਦੀ ਨਹੀਂ ਰਿਪੀਟ ਹੁੰਦਾ? ਇਹ ਲੜਾਈ ਤੁਹਾਡੀ ਆਪਸੀ ਕਾਂਗਰਸ ਤੇ BJP ਦੀ ਆ, ਜਿਹਨੂੰ ਤੁਸੀਂ ਕਦੀ ਧਰਮ ਦਾ ਮੁੱਦਾ ਬਣਾ ਲੈਂਦੇ ਜੇ, ਕਦੀ ਤੁਸੀਂ ਕਿਸਾਨੀ ਦਾ ਮੁੱਦਾ ਬਣਾ ਲੈਂਦੇ ਜੇ। ਤੇ ਜੇ ਉਹ ਸਰਕਾਰੀ ਬੰਦਾ ਵਾ ਤੇ ਤੁਸੀਂ ਵੀ ਤੇ ਇਹ ਮੋਰਚਾ ਰਾਹੁਲ ਗਾਂਧੀ ਕਰਕੇ ਲਾਇਆ। ਕੱਲ੍ਹ ਨੂੰ ਰਾਹੁਲ ਗਾਂਧੀ ਜਿੱਤ ਗਿਆ, ਤੁਸੀਂ ਮੋਰਚਾ ਤੁਹਾਡਾ ਓਕੇ ਹੋ ਜਾਣਾ, ਤੁਸੀਂ ਕਹਿਣਾ ਬੰਦ ਹੋਣ ਕੋਈ ਲੋੜ ਹੀ ਨਹੀਂ, ਜਿੰਨਾ 2005 ਤੋਂ ਕਦੀ ਪਹਿਲਾਂ ਇਹ ਕਾਨੂੰਨਾਂ ਦੀ ਤੁਸੀਂ ਆਵਾਜ਼ ਨਹੀਂ ਦਿੱਤੀ। ਤੇ ਜੋ 2005 ਤੋਂ ਮੈਂ ਤਾਂ ਕਹਿੰਦਾ ਕਿ ਉਦੋਂ ਦੀ ਇਹ ਜ਼ਮੀਨ ਅਡਾਨੀ ਲੈ ਗਏ, ਲੈ ਗਏ ਫਿਰ। ਇਸ ਕਰਕੇ ਉਹ ਜਿਹੜਾ HansrajHans ਆ, ਉਹਨੂੰ ਆਂਹਦੇ BJP ਛੱਡ ਦਿਓ। ਤੁਸੀਂ ਜਦੋਂ ਦੀਦੀ ਕੋਲ ਜਾਂਦੇ ਜੇ ਆਪਣੀ ਮਮਤਾ ਬੈਨਰਜੀ, ਉਹ ਵੀ ਤਾਂ ਸੀਪੀਆਈ ਦੀ ਆਗੂ ਆ, ਉਹ ਫਿਰ ਸਰਕਾਰੀ ਨਹੀਂ, ਉਹ ਸਿਆਸੀ ਨਹੀਂ? ਤੇ ਸੀਪੀਆਈ ਦਾ ਤੇ ਕਾਂਗਰਸ ਦਾ ਤੇ ਨਹੁੰ ਮਾਸ ਦਾ ਰਿਸ਼ਤਾ ਰਿਹਾ ਆ। ਵੀ ਤੁਸੀਂ ਵੀ ਜਿਹੜੇ ਸੰਯੁਕਤ ਰਾਸ਼ਟਰ ਜਿਹੜਾ ਮੋਰਚਾ ਜਿਹਨੂੰ ਤੁਸੀਂ ਕਿਸਾਨਾਂ ਦਾ ਕਹਿੰਦੇ ਜੇ, ਉਹਦੇ ਵਿੱਚ ਤਾਂ ਕਈ ਸਿਆਸੀ ਪਾਰਟੀਆਂ ਬੈਕ ਫੁੱਟ ਤੇ ਇਨਵੋਲਵ ਨੇ, ਜਿਹਦਾ ਸਬੂਤ 2005 ਆ ਤੋਂ ਲੈ ਕੇ ਅੱਜ ਤੱਕ ਨਹੀਂ ਲੱਗਾ। ਤੇ ਕੱਲ੍ਹ ਨੂੰ ਰਾਹੁਲ ਗਾਂਧੀ ਜਿਤਾਉਣ ਲਈ ਤੁਸੀਂ ਮੋਰਚਾ ਲਾਇਆ, ਇਹ ਤੁਹਾਡਾ ਆਪਸੀ ਮੁੱਦਾ ਆ। ਤੁਸੀਂ ਕਹੇ ਉੱਥੇ ਇੰਨੇ ਮਾਵਾਂ ਦੇ ਪੁੱਤ ਕਟਾਉਣ ਡਏ ਜੇ, ਮਰਾਉਣ ਡਏ ਜੇ, ਇਹ ਤੁਹਾਡਾ ਮੋਦੀ ਨਾਲ ਮੁੱਦਾ। ਤੁਸੀਂ ਸਿੱਧਾ ਕਹੋ ਹਾਂ ਵੀ ਤੁਹਾਡਾ ਉਹਦਾ ਕੁਰਸੀ ਦਾ ਚੱਕਰ ਆ, ਤੁਸੀਂ ਲੋਕਾਂ ਨੂੰ ਭਾਵੁਕ ਕਰਕੇ ਫੁੱਦੂ ਬਣਾਉਣ ਡਏ ਜੇ। ਉਹ ਜਿਹੜਾ ਹੰਸਰਾਜ ਆ, ਠੀਕ ਆ, ਉਹਦੇ ਤੁਸੀਂ ਵਿਰੋਧ ਕਰਨ ਡਏ ਜੇ। ਓਏ ਉਹ ਤੇ ਫਿਰ ਵੀ ਤੁਹਾਡੇ ਨਾਲੋਂ ਸਾਫ਼ ਸੁਥਰਾ ਆ, ਉਹ ਸਿੱਧਾ ਹੋ ਕੇ ਤੇ ਚੱਲਣ ਡਿਆ ਨਾ। ਤੇ ਤੁਸੀਂ ਉਹ ਜਿਹੜਾ ਫਾਰਮਰ ਐਮਬੈਸਡਰ ਆਫ ਇੰਡੀਆ, ਜਿਹੜਾ ਅਮਰੀਕਨ ਐਮਬੈਸੀ ਦੇ, ਅਮਰੀਕਾ ਦੇ ਵਿੱਚ ਐਮਬੈਸਡਰ ਸੀ ਫਾਰਮਰ, ਸਾਬਕਾ ਜਿਹਨੂੰ ਰਾਜਦੂਤ ਕਹਿੰਦੇ ਆ, ਉਹ ਸੰਧੂ ਜਿਹੜਾ ਅੰਮ੍ਰਿਤਸਰ ਤੋਂ ਖਲੋਤਾ ਆ, ਉਹਦੇ ਨਾਲ ਤੁਸੀਂ ਗੱਲ ਕਰੋ। ਹੋਰ ਵੀ ਕਿੰਨੇ BJP ਦੇ ਆ, ਤੁਹਾਨੂੰ ਦੱਸਣ। ਤੁਸੀਂ ਆਪ ਵੀ ਤੇ ਸਰਕਾਰੀ ਤੇ ਸਿਆਸੀ ਜੇ, ਇਹ ਮੋਰਚਾ ਤੁਸੀਂ ਕਾਂਗਰਸ ਲਈ ਲਾਇਆ, ਦੂਜਿਆਂ ਨੂੰ ਤੁਸੀਂ ਮੱਤਾਂ ਦੇਣ ਡਏ।